सियापति रामचंद्र भगवान की
भगवान की जय।
ਜੈ।
बोल पवन सुत हनुमान जी की।
ਜੈ।
जय।
सियावर रामचंद्र भगवान की जय।
जय।
रघुनंदन की जय, सिया और चंदन की जय।
चंदन की।
रघुनंदन की जय, सिया और चंदन की।
चंदन की।
ਅ, ਰਾਣਾ ਜੀ, ਅੱਜ ਪ੍ਰੈਸ ਕਾਨਫਰੰਸ ਕਰ ਰਹੇ ਹੋ, ਜਾਣਕਾਰੀ ਦਿਓ ਕੀ ਕੀ ਪ੍ਰੋਗਰਾਮ ਕੀਤੇ ਜਾ ਰਹੇ ਨੇ?
ਅ, ਸਭ ਤੋਂ ਪਹਿਲਾਂ ਅ, ਕੁਰਾਲੀ ਸ਼ਹਿਰ ਔਰ ਤੁਹਾਡੇ ਸਾਰੇ ਪੱਤਰਕਾਰ ਦਾ ਬਹੁਤ ਬਹੁਤ ਤਹਿ ਦਿਲ ਤੋਂ ਸ਼ੁਕਰੀਆ ਅਦਾ ਕਰਨਾ ਚਾਹੂੰਗਾ ਕਿ ਤੁਸ- ਤੁਸੀਂ ਸਾਡੇ ਇੱਕ ਬੋਲ ਤੇ ਸਾਡੇ ਨਾਲ ਖੜੇ ਹੋ ਜਾਂਦੇ ਹੈ। ਤੇ ਅੱਜ ਪ੍ਰੈਸ ਕਾਨਫਰੰਸ ਇਸ ਕਰਕੇ ਰੱਖੀ ਗਈ ਹੈ ਕਿ ਅ, ਆਉਣ ਵਾਲੀ ਦੋ ਸਤੰਬਰ ਨੂੰ ਭਵਯ ਸ਼ੋਭਾ ਯਾਤਰਾ ਨਿਕਾਲੀ ਜਾਏਗੀ ਕ੍ਰਿਸ਼ਨਾ ਮੰਡੀ ਤੋਂ, ਜਿਹਦੇ ਵਿੱਚ ਹਨੂਮਾਨ ਜੀ ਦਾ ਧਵਜਾਰੋਹਣ ਕਰਿਆ ਜਾਏਗਾ। ਔਰ ਜੋ ਇਸ ਵਾਰੀ ਭਵਯ ਸ਼ੋਭਾ ਯਾਤਰਾ ਨਿਕਾਲੀ ਜਾਏਗੀ, ਬਹੁਤ ਹੀ ਬਹੁਤ ਮਤਲਬ ਕਿ ਆਧੁਨਿਕ ਤਰੀਕੇ ਨਾਲ ਮਤਲਬ ਕਿ ਰੋਡ ਸ਼ੋਅ ਕਰਿਆ ਜਾਏਗਾ। ਔਰ ਮਤਲਬ ਕਿ ਪ੍ਰਭੂ ਸ਼੍ਰੀ ਰਾਮ ਜੀ ਦਾ ਜੋ ਅ, ਰਥ ਹੋਏਗਾ, ਉਹ ਵੀ ਇੱਕ ਤਰ੍ਹਾਂ ਦੇ ਨਾਲ ਤੁਹਾਨੂੰ ਦਿਖਾਇਆ ਜਾਏਗਾ ਕਿ ਪ- ਅਯੋਧਿਆ ਦੇ ਜ਼ਿਕਰ ਸਾਕਸ਼ਾਤ ਪ੍ਰਭੂ ਸ਼੍ਰੀ ਰਾਮ ਜੀ ਬਿਰਾਜਮਾਨ ਨੇ। ਤੇ ਇਹਦੇ ਵਿੱਚ ਅ, ਸ਼ੋਭਾ ਯਾਤਰਾ ਦੀ ਜੋ ਅ, ਧਵਜਾਰੋਹਣ ਹੋਏਗੀ, ਉਹ ਮਨੀਸ਼ ਵਰਮੀ ਜੀ ਦੁਆਰਾ ਹੋਏਗੀ। ਔਰ ਕਿਉਂਕਿ ਤੁਹਾਨੂੰ ਇੱਕ ਦੱਸਣਾ ਚਾਹੂੰਗਾ, ਕਿਉਂਕਿ ਜੋ ਮਨੀਸ਼ ਵਰਮੀ ਜੀ ਹੈ, ਇਹ ਸਾਡੇ ਬਜਰੰਗਬਲੀ ਹਨੁਮਾਨ ਜੀ ਦਾ ਰੋ- ਅ, ਰੋ- ਰੋਲ ਕਰਦੇ ਨੇ ਤੇ ਇਹਨਾਂ ਦੇ ਹੱਥ ਤੇ ਹੀ, ਕਮਲ ਹੱਥਾਂ ਤੇ ਤੇ ਮਤਲਬ ਕਿ ਆਪਣਾ ਅ, ਧਵਜਾਰੋਹਣ ਕਰੀ ਜਾਏਗੀ। ਤੇ ਸਟਾਰਟਿੰਗ 'ਚ ਜਦ ਅ, ਮਤਲਬ ਕਿ ਅਸੀਂ ਅ, ਪ੍ਰਸ਼ਾਦ ਮਤਲਬ ਕਿ ਕੁਝ ਵੀ ਅ, ਕਰਨਾ ਹੁੰਦਾ ਹੈ ਤਾਂ ਸਾਡੇ ਅ, ਧਨਰਾਜਗਿਰੀ ਜੀ, ਸਾਡੇ ਮਹੰਤ ਮਹੰਤ ਸਾਡੇ ਧਨਰਾਜਗਿਰੀ ਜੀ, ਉਹਨਾਂ ਦੇ ਕਮਲ ਹੱਥਾਂ ਨਾਲ ਸ਼ੋਭਾ ਯਾਤਰਾ ਦਾ ਆਰੰਭ ਕਰਿਆ ਜਾਏਗਾ। ਤੇ ਅ, ਇਸ ਵਾਰੀ ਜੋ ਸ਼ੋਭਾ ਯਾਤਰਾ ਹੋਏਗੀ, ਬਹੁਤ ਹੀ ਬਹੁਤ ਭਵਯ ਤਰੀਕੇ ਨਾਲ ਦਿਖਾਈ ਜਾਏਗੀ।
ਅ, ਸ਼ੋਭਾ ਯਾਤਰਾ ਕਿੱਥੋਂ ਸ਼ੁਰੂ ਹੋਣੀ ਹੈ, ਕਿੰਨੇ ਵਜੇ ਸ਼ੁਰੂ ਹੋਣੀ ਹੈ ਤੇ ਕੀ ਕੀ ਸੁੰਦਰ ਝਾਂਕੀਆਂ ਇਸ ਵਾਰ ਬਣਾਈਆਂ ਜਾ ਰਹੀਆਂ?
ਇਸ ਵਾਰੀ ਜੋ ਸ਼ੋਭਾ ਯਾਤਰਾ ਦਾ ਆਰੰਭ ਹੋਏਗਾ, ਉਹ ਕ੍ਰਿਸ਼ਨਾ ਮੰਡੀ ਤੋਂ ਸਟਾਰਟ ਹੋ ਕੇ ਪੂਰੇ ਸ਼ਹਿਰ ਦੇ ਅੰਦਰ ਪਰਿਕਰਮਾ ਕਰਕੇ ਜੀ ਅ, ਕ੍ਰਿਸ਼ਨਾ ਮੰਡੀ 'ਚ ਹੀ ਸੰਪੂਰਨ ਕੀਤੀ ਜਾਏਗੀ। ਔਰ ਇਸ ਵਾਰੀ ਜੋ ਅ, ਬਾਣ ਵਾਲੇ ਹਨੂਮਾਨ ਜੀ ਦੇ ਰੂਪ ਮਾ ਆਏਂਗੇ ਤੇ ਬਾਹੂਬਲੀ ਹਨੂਮਾਨ ਜੀ ਹੋ ਗਏ ਤੇ ਮਤਲਬ ਕਿ ਅਘੋਰਾ ਗਰੁੱਪ ਹੋ ਗਿਆ ਜੀ, ਜਿਨ੍ਹਾਂ ਨੇ ਆਪਣੇ ਉਰੇ ਰੋਡ ਸ਼ੋਅ ਕਰਨੇ ਆ। ਮਤਲਬ ਕਿ ਹਰੇਕ ਡ- ਅ, ਹਰੇਕ ਡੈਸਟੀਨੇਸ਼ਨ ਉਹਨਾਂ ਨੇ ਛੇ ਡੈਸਟੀਨੇਸ਼ਨ ਦੇਈ ਹੈ ਕਿ ਸਾਨੂੰ ਛੇ ਡੈਸਟੀਨੇਸ਼ਨ ਸਾਡੀ ਕੁਰਾਲੀ ਸ਼ਹਿਰ ਦੇ ਅੰਦਰ ਉਹਨਾਂ ਨੇ ਰੁਕ ਕੇ ਰੋਡ ਸ਼ੋਅ ਕਰਨੇ ਹੈ। ਤੇ ਔਰ ਇਹਦੇ ਵਿੱਚ ਮਤਲਬ ਕਿ ਅ, ਸਾਡੇ ਧਨਰਾਜਗਿਰੀ ਜੂ- ਗੁਰੂ ਜੀ ਨੇ ਇੱਕ ਗੱਲ ਕਹੀ ਸੀਗੀ ਕਿ ਬੇਟਾ, ਇਹਦੇ 'ਚ ਹਾਥੀ ਜ਼ਰੂਰ ਕਰਨਾ, ਕਿਉਂਕਿ ਹਾਥੀ ਅ, ਗਣੇਸ਼ ਜੀ ਦਾ ਰੂਪ ਹੈ, ਕਿਉਂਕਿ ਗ- ਗਜਰਾਜ ਇਸ ਸ਼ੋਭਾ ਯਾਤਰਾ 'ਚ ਹੋਣਾ ਜ਼ਰੂਰੀ ਹੈ। ਤੇ ਇਸ ਟਾਈਮ ਅਸੀਂ ਨੇ ਹਾਥੀ ਵੀ ਕਰੇ ਹੋਏ, ਕੈਮਲ, ਘੋੜੇ, ਸਾਰੇ ਮਤਲਬ ਕਿ ਸ਼ੋਭਾ ਯਾਤਰਾ ਤੁਹਾਨੂੰ ਦੇਖਣ ਨੂੰ ਮਿਲੇਗੇ।
ਅ, ਇਸ ਤੋਂ ਬਾਅਦ ਸ਼੍ਰੀ ਰਾਮਲੀਲਾ ਨਾਟਕ ਦਾ ਮੰਚਨ ਕਿਹੜੀ ਤਰੀਕ ਤੋਂ ਸ਼ੁਰੂ ਕਰ ਰਹੇ ਹੋ ਜੀ?
ਇਸ ਵਾਰੀ ਜੋ ਸ਼੍ਰੀ ਰਾਮ ਅ, ਲੀਲਾ ਕਮੇਟੀ ਦਾ ਮੰਚਨ ਜੋ ਹੈ, ਉਹ ਇੱਕੀ ਸਤੰਬਰ ਤੋਂ ਇੱਕ ਅਕਤੂਬਰ ਤੱਕ ਕਰਿਆ ਜਾਏਗਾ। ਔਰ ਇਹਦੇ ਵਿੱਚ ਬਹੁਤ ਹੀ ਬਹੁਤ ਆਧੁਨਿਕ ਤਰੀਕੇ ਨਾਲ ਜੋ ਵੀ ਥੋੜੀ ਮਤਲਬ ਕਿ ਅ, ਸ਼ੋ ਅ, ਆਪਣਾ ਰਾਮਲੀਲਾ ਦਿਖਾਈ ਜਾਏਗੀ, ਬਹੁਤ ਹੀ ਬਹੁਤ ਅ, ਆਧੁਨਿਕ ਤਰੀਕੇ ਨਾਲ ਦਿਖਾਈ ਜਾਏਗੀ। ਇਸ ਵਾਰੀ ਜੋ ਤੁਸੀਂ ਪਿਛਲੀ ਵਾਰ ਵੀ ਰਾਮਲੀਲਾ ਕਮੇਟੀ ਤੇ ਸੀਨਸ ਦੇਖੇ ਸੀਗੇ, ਉਹ ਸਾਰਾ ਕਨਸੈਪਟ ਚੇਂਜ ਕਰ ਦਿੱਤਾ ਗਿਆ ਹੈ। ਇਸ ਵਾਰੀ ਜੋ ਸੈਟਅਪ ਹੈ, ਸਾਰਾ ਕੁਝ ਆਲਰੇਡੀ ਬਦਲ ਦੇ ਬਦਲ ਦਿੱਤਾ ਗਿਆ ਹੈ। ਤੇ ਪਾਰਟੀਸ਼ਨ ਜੋ ਜੋ ਤੁਹਾਨੂੰ ਦੇਖਣੀ ਇਸ ਟਾਈਮ ਕੁਰਸੀਆਂ ਜੀ ਕੁਰਸੀਆਂ ਜਿਹੜੀ ਥੀਆਂ, ਉਹ ਵਧਾ ਦਿੱਤੀ ਗਈਆਂ ਹੈ। ਅ, ਜੋ ਜੋ ਸਾਨੂੰ ਪਿਛਲੀ ਵਾਰੀ ਦਿੱਕਤ ਆਈ ਸੀਗੀ, ਉਹ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਤੇ ਆਪਾਂ ਇਸ ਕੁਰਸੀਆਂ ਦਾ ਵੀ ਥੋੜਾ ਅਪਡੇਟ ਕਰ ਦਿੱਤੀ ਗਈ ਹੈ। ਤੇ ਹੋਰ ਵੀ ਅ, ਜਿੱਕਣਾ ਜੀ ਅ, ਤੁਹਾਨੂੰ ਸ਼ੋਅ ਮਤਲਬ ਕਿ ਸੀਨਸ ਹੋਣਗੇ ਤੁਹਾਡੇ, ਮਤਲਬ ਕਿ ਫਸਟ ਨਾਈਟ ਤੋਂ ਲੈ ਕੇ ਨੌ ਨਾਈਟਾਂ ਤੱਕ ਜੋ ਸੀਨ ਦਿਖਾਈ ਜਾਏਂਗੇ ਤੁਹਾਨੂੰ, ਬਹੁਤ ਹੀ ਬਹੁਤ ਆਧੁਨਿਕ ਤਰੀਕੇ ਨਾਲ ਦਿਖਾਈ ਜਾਣਗੇ ਤੁਹਾਨੂੰ ਜੀ।
ਅ, ਰਾਣਾ ਜੀ, ਸੁਰੱਖਿਆ ਦੇ ਮੱਦੇਨਜ਼ਰ ਨੂੰ ਲੈ ਕੇ ਇਸ ਵਾਰ ਸੀਸੀਟੀਵੀ ਕੈਮਰੇ ਵੀ ਲਾਉਣ ਦੀ ਗੱਲ ਕਰ ਰਹੇ ਹੋ ਤੁਸੀਂ, ਕਿੰਨੇ ਕੈਮਰੇ ਲਾਏ ਜਾਣਗੇ ਜੀ?
ਸਾਡੇ ਇਸ ਪ੍ਰਤੀ ਐਸਐਚਓ ਸਾਹਿਬ ਗੁਰਵੰਤ ਸਰ ਔਰ ਆਪਣੇ ਮੋਹਿਤ ਅਗਰਵਾਲ ਸਰ ਡੀਐਸਪੀ ਸਾਹਿਬ ਨਾਲ ਵੀ ਗੱਲ ਹੋ ਚੁੱਕੀ ਹੈ ਕਿ ਜੋ ਵੀ ਇਸ ਟਾਈਮ ਜੋ ਰਾਮਲੀਲਾ ਕਮੇਟੀ ਦਿਖਾਈ ਜਾਏਗੀ, ਉਹ ਪੁਲਿਸ ਪ੍ਰਸ਼ਾਸਨ ਦੇ ਦੇਖ ਰੇਖ 'ਚ ਦਿਖਾਈ ਜਾਏਗੀ ਔਰ ਉਹਨਾਂ ਕਨੀ ਤੋਂ ਪੁਲਿਸ ਪ੍ਰੋਟੈਕਸ਼ਨ ਪੂਰੀ ਦੇਈ ਜਾਏਗੀ ਜੀ, ਕਿਉਂਕਿ ਤੁਹਾਨੂੰ ਪਤਾ ਜੀ ਜਿਹੜੇ ਸ਼ਰਾਰਤੀ ਅਨਸਰ ਹੈ ਉਹ ਕੁਛ ਨਾ ਕੁਛ ਮਤਲਬ ਕਿ ਆਪਣੇ ਅੰਜਾਮ ਨੂੰ ਕਰਾਉਂਦੇ ਨੇ। ਤਾਂ ਇਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਤੇ ਸਾਨੂੰ ਪੁਲਿਸ ਪ੍ਰਸ਼ਾਸਨ ਨੇ ਸਾਨੂੰ ਇਹ ਆਸ਼ਵਾਸਨ ਦਿੱਤਾ ਕਿ ਜੋ ਵੀ ਤੁਹਾਨੂੰ ਇਸ ਵਾਰੀ ਰਾਮਲੀਲਾ ਦਾ ਜੋ ਵੀ ਸਿਕਿਉਰਿਟੀ ਜੋ ਵੀ ਸਿਸਟਮ ਹੋਏਗਾ, ਉਹ ਤੁਹਾਨੂੰ ਪੂਰਾ ਪ੍ਰੋਪਰ ਦਿਖਾਇਆ ਜਾਏਗਾ ਜੀ। ਔਰ ਤੁਹਾਨੂੰ ਇੱਕ ਗੱਲ ਹੋਰ ਕਹਿਣਾ ਚਾਹੂੰਗਾ ਕਿ ਜਿੰਨੇ ਵੀ ਆਪਣੇ ਕੁਰਾਲੀ ਸ਼ਹਿਰ ਦੇ ਪਰਿਵਾਰ ਹੈ, ਬੱਚੇ ਹੈ, ਉਹਨਾਂ ਨੂੰ ਇੱਕ ਨਿਵੇਦਨ ਕਰੂੰਗਾ ਕਿ ਸਾਰੇ ਪਰਿਵਾਰ ਸਮੇਤ ਆਓ, ਕਿਉਂਕਿ ਗੱਲ ਇੱਦਾਂ ਹੈ ਕਿ ਜੋ ਬੱਚੇ ਹੈ ਜਿਹੜੇ ਸੋਸ਼ਲ ਮੀਡੀਆ 'ਤੇ, ਮੈਂ ਪਿਛਲੀ ਵਾਰ ਵੀ ਕਿਹਾ ਸੀਗਾ, ਮੈਂ ਅੱਜ ਫਿਰ ਦੁਬਾਰਾ ਮੇਰੀ ਆਹੀ ਕੋਸ਼ਿਸ਼ ਰਹਿੰਦੀ ਹੈ ਕਿ ਜੋ ਬੱਚੇ ਨੂੰ ਪ੍ਰੇਰਿਤ ਕਰੋ, ਬੱਚਿਆਂ ਨੂੰ ਮੂਹਰੇ ਲੈ ਕੇ ਆਓ ਜੀ ਧਰਮ ਵਾਸਤੇ, ਕਿਉਂਕਿ ਗੱਲ ਇੱਦਾਂ ਹੈ ਕਿ ਬੱਚਿਆਂ ਨੂੰ ਇਹ ਰਾਮਲੀਲਾ ਇਸ ਲਈ ਦਿਖਾਈ ਜਾਂਦੀ ਹੈ ਕਿ ਬੱਚਿਆਂ ਨੂੰ ਕੁਝ ਸਿੱਖਿਆ ਮਿਲੋ ਮਿਲੇ ਜੀ ਇਸ ਚੀਜ਼ ਤੋਂ। ਤੇ ਔਰ ਵੀ ਤਰੀਕੇ ਨਾਲ ਜੀ ਆਪਾਂ ਬੱਚਿਆਂ ਨੂੰ ਰੋਲ ਵੀ ਕਰ ਰਹੇ ਰਾਮਲੀਲਾ 'ਚ, ਜੋ ਜੋ ਪਾਰਟੀਸਪੇਟ ਕਰਨਾ ਚਾਹੁੰਦਾ ਹੈ ਰਾਮਲੀਲਾ 'ਚ ਉਹ ਸਾਡੇ ਨਾਲ ਪਾਰਟੀਸਪੇਟ ਕਰ ਸਕਦਾ ਹੈ। ਕ੍ਰਿਸ਼ਨਾ ਮੰਡੀ 'ਚ ਸਾਡੀ ਰਿਹਰਸਲ ਹੁੰਦੀ ਹੈ, ਸਾਡੀ ਕ੍ਰਿਸ਼ਨਾ ਮੰਡੀ 'ਚ ਵੀਹ ਤਰੀਕ ਤੱਕ ਰਿਹਰਸਲ ਚੱਲ ਚੱਲਦੀ ਰਹੇਗੀ। ਜੋ ਵੀ ਮਤਲਬ ਕਿ ਰਿਹਰਸਲ ਕਰਨਾ ਚਾਹੁੰਦਾ ਕੋਈ ਬੱਚਾ ਕਰਨਾ ਚਾਹੁੰਦਾ ਹੈ, ਇਹ ਨੀਚੇ ਤੁਹਾਨੂੰ ਕਾਰਡ ਦੇ ਵਿੱਚ ਕੰਟੈਕਟ ਨੰਬਰ ਦਿੱਤਾ ਜਾਏਗਾ ਤੇ ਉਸ ਚੀਜ਼ ਨੂੰ ਕੰਟੈਕਟ ਰੱਖਦੇ ਹੋਏ ਸਾਡੇ ਡਾਇਰੈਕਟਰ ਸਾਹਿਬ ਨੋਨੀ ਭਈਆ ਤੇ ਮਨੀਸ਼ ਬਰਮੀ ਬਰਮੀ ਭਈਆ ਨਾਲ ਗੱਲ ਕਰਨੇ ਦੀ ਗੱਲ ਕਰਕੇ ਉਹ ਚੀਜ਼ ਤੁਹਾਨੂੰ ਜੋ ਪ੍ਰੋਵਾਈਡ ਚੀਜ਼ ਕਰੀ ਜਾਏਗੀ ਉਹ ਤੁਹਾਨੂੰ ਸੀਨਸ ਦੇ ਜਾਣਗੇ।
ਗੋਪੀ ਜੀ, ਹਰ ਸਾਲ ਨਵਾਂ ਕੁਝ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਇਸ ਵਾਰ ਕੁਝ ਹੈ ਨਵਾਂ ਜਾਂ ਬੱਚਿਆਂ ਦੇ ਲਈ ਕੁਝ ਇਹੋ ਜਿਹੀ ਅਪੋਰਚੁਨਿਟੀ ਜਿਹਦੇ ਨਾਲ ਉਹ ਅੱਗੇ ਕੁਝ ਕਰ ਸਕਣ ਜਾ ਕੇ?
ਇਸ ਵਾਰੀ ਜੀ ਨਵਾਂ ਇੱਦਾਂ ਹੈ ਜੀ ਕਿ ਬੱਚਿਆਂ ਲਈ ਆਪਾਂ ਤਕਰੀਬਨ ਤਕਰੀਬਨ ਸੀਨਸ ਜਿਹੜੇ ਹੈਗੇ ਆ, ਨਵੀਂ ਦਿੱਲੀ ਤੋਂ ਸਪੈਸ਼ਲ ਅਸੀਂ ਡਰੈਸਿਸ ਲੈ ਕੇ ਆ ਰਹੇ ਹਾਂ ਬੱਚਿਆਂ ਵਾਸਤੇ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਹਰ ਸਾਲ ਡਰੈਸਿਸ ਫਟ ਜਾਂਦੀਆਂ, ਕਈ ਵਾਰੀ ਕੁਝ ਬੱਚੇ ਚੰਚਲਤਾ ਹੁੰਦੀ ਹੈ ਜੀ, ਉਹਨਾਂ ਦੇ ਫਟ ਵੀ ਜਾਂਦੀ ਹੈ। ਤਾਂ ਇਸ ਵਾਰੀ ਦਿੱਲੀ ਤੇ ਸਾਰਾ ਹੀ total A to Z concept ਲੈ ਕੇ ਜਾਏਗਾ ਬੱਚਿਆਂ ਵਾਸਤੇ, ਸਾਰਾ ਕੁਝ ਕੰਸੈਪਟ ਬੱਚਿਆਂ ਵਾਸਤੇ ਲੈ ਕੇ ਜਾਇਆ ਜਾਏਗਾ।
ਅ, ਰਾਣਾ ਜੀ, ਬੱਚਿਆਂ ਨੂੰ ਮੋਟੀਵੇਟ ਕਰਨ ਦੇ ਲਈ ਪਿਛਲੀ ਵਾਰ ਵੀ ਕਾਫੀ ਗਿਫਟ ਕੱਢੇ ਗਏ ਸੀਗੇ, ਕਿ ਇਸ ਵਾਰ ਵੀ ਯੋਜਨਾ ਬਣਾਈ ਗਈ ਹੈ ਵੀ ਇਸ ਵਾਰ ਵੀ ਬੱਚਿਆਂ ਨੂੰ ਗਿਫਟ ਦਿੱਤੇ ਜਾਣਗੇ ਜੋ ਕਿ ਸਵਾਲਾਂ ਦੇ ਜਵਾਬ ਦੇਣਗੇ?
ਜੀ ਬਿਲਕੁਲ ਜੀ, ਇਹ ਬਹੁਤ ਤੁਹਾਡੀ ਬਹੁਤ ਅੱਛੀ ਗੱਲ ਲੱਗੀ ਮੈਨੂੰ। ਪਿਛਲੀ ਵਾਰ ਵੀ ਆਪਾਂ ਨੇ ਕਰੀ ਸੀਗੀ, ਇਸ ਵਾਰ ਵੀ ਗਿਫਟ ਕੱਢੇ ਜਾਣਗੇ। ਉਹ ਜਿਹੜੇ ਸਾਡੇ ਮੇਨ ਸੰਸਥਾਵਾਂ ਦੇ ਪ੍ਰਧਾਨ ਨੇ ਹੁੰਦੇ, ਜਿੱਕਣਾ ਆਪਣੇ ਪਰਸ਼ੂਰਾਮ ਮੰਦਿਰ ਦੇ ਬ੍ਰਾਹਮਣ ਸਭਾ ਦੇ ਪ੍ਰਧਾਨ ਜੀ ਸ਼ੇਸ਼ਾ ਅੰਕਲ ਜੀ, ਉਹਨਾਂ ਕੰਨੀ ਤੋਂ ਵੀ ਗਿਫਟ ਦੇ ਜਾਂਦੇ ਆ, ਗੁਪਤਾ ਗੁਪਤਾ ਟੈਂਟ ਹਾਊਸ ਕੰਨੀ ਤੋਂ ਵੀ ਗਿਫਟ ਦੇ ਜਾਂਦੇ ਆ। ਪ੍ਰਸ਼ਨ ਦਾ ਜਵਾਬ ਜੋ ਸਹੀ ਤਰੀਕੇ ਨਾਲ ਪ੍ਰਭੂ ਸ਼੍ਰੀ ਰਾਮ ਜੀ ਦੀ ਲੀਲਾ ਦੇਖ ਕੇ ਅਸੀਂ ਉਸ ਦੇ ਵਿੱਚ ਅਸੀਂ ਪ੍ਰਸ਼ਨ ਪੁੱਛਦੇ ਨੇ, ਉਹ ਜੋ ਬੱਚੇ ਉਸ ਚੀਜ਼ ਦੇ ਪ੍ਰੇਰਿਤ ਹੋ ਕੇ ਬੱਚੇ ਦਾ ਉੱਤਰ ਦਿੰਦੇ, ਸਹੀ ਉੱਤਰ ਦਿੰਦੇ ਆ, ਤੇ ਅਸੀਂ ਉਹਨੂੰ ਗਿਫਟ ਦੇ ਗਿਫਟ ਦੇ ਨਾਲ ਉਹਨੂੰ ਪ੍ਰਮਾਣਿਤ ਕਰਦੇ ਨੇ ਜੀ।
ਸੋ ਗੋਪੀ ਜੀ, ਪ੍ਰਸ਼ਾਸਨ ਕਿੰਨੀ ਤੋਂ ਸੁਰੱਖਿਆ ਦਿੱਤੀ ਜਾਏਗੀ, ਪਰ ਤੁਹਾਡੇ ਕਿੰਨੇ ਵੀ ਕੋਈ ਇਹੋ ਜਿਹੇ ਸੁਰੱਖਿਆ ਦੇ ਪ੍ਰਬੰਧ ਕੀਤੇ ਜਾਣਗੇ ਅਲੱਗ ਤੋਂ?
ਜੀ ਹਾਂਜੀ ਹਾਂਜੀ ਅਸੀਂ ਤੋਂ ਆਪਣੇ ਬਾਊਂਸਰ ਵੀ ਹਾਇਰ ਕੀਤੇ ਹੈ, ਪਰਸਨਲੀ ਬਾਊਂਸਰ ਵੀ ਹਾਇਰ ਕੀਤੇ ਹੈ, ਕਿਉਂਕਿ ਤੁਹਾਨੂੰ ਇੱਕ ਗੱਲ ਕਹਿਣਾ ਚਾਹੂੰਗਾ ਕਿ ਇਸ ਵਾਰੀ ਜੋ ਰਾਮਲੀਲਾ ਦਾ ਮੰਚਨ ਲੜਕੀਆਂ ਦੁਆਰਾ ਵੀ ਕੀਤਾ ਜਾਏਗਾ। ਲੜਕੀਆਂ ਵੀ ਇਸ ਟਾਈਮ ਪੂਰੀ ਮਤਲਬ ਕਿ ਉਤਸ਼ਾਹ ਦੇ ਨਾਲ ਇਸ ਰਾਮਲੀਲਾ ਕਮੇਟੀ ਦੇ ਪ੍ਰਤੀ ਆਪਣੇ ਫਰਜ਼ ਨਿਭਾ ਰਹੇ ਨੇ, ਪ੍ਰਭੂ ਸ਼੍ਰੀ ਰਾਮ ਜੀ ਲਈ ਆਪਣੀ ਸੇਵਾ ਨਿਭਾ ਰਹੇ ਨੇ। ਅਤੇ ਇਸ ਵਾਰ ਜੋ ਲੜਕੀਆਂ ਹੋਏਗੀ, ਚੰਡੀਗੜ੍ਹ ਦੀ ਥੀਏਟਰ ਦੀ ਲੜਕੀਆਂ ਹੈ ਜੀ, ਉਹ ਸਪੈਸ਼ਲੀ ਸਾਡੇ ਨਾਲ ਕੰਟੈਕਟ ਕਰਕੇ ਸਾਡੇ ਜਿੰਨੇ ਵੀ ਸਾਡੇ ਚੰਡੀਗੜ੍ਹ ਦੇ ਸਾਡੇ ਪ੍ਰਧਾਨ ਨੇ, ਉਹਨਾਂ ਨੇ ਸਾਡੇ ਨਾਲ ਗੱਲ ਕੀਤੀ ਸੀਗੀ ਕਿ ਬੇਟਾ ਜੀ, ਜੋ ਵੀ ਮਤਲਬ ਕਿ ਅਗਰ ਬੱਚੀਆਂ ਵੀ ਮਤਲਬ ਕਿ ਅਗਰ ਕੋਈ ਲੇਡੀਜ਼ ਰੋਲ ਕਰਨਾ ਚਾਹੁੰਦਾ ਹੈ, ਤੁਸੀਂ ਰਾਮਲੀਲਾ ਕਮੇਟੀ ਦੇ ਵਿੱਚ ਕਰਾ ਸਕਦੇ ਨੇ। ਕਿਉਂਕਿ ਤੁਹਾਨੂੰ ਇੱਕ ਗੱਲ ਦੱਸਣਾ ਚਾਹੂੰਗਾ, ਕਿਉਂਕਿ ਜੈਂਟਸ ਤੇ ਰੋਲ ਜੋ ਹੁੰਦਾ ਲੇਡੀਜ਼ ਦਾ, ਉਹ ਥੋੜ੍ਹਾ ਜਿਹਾ ਕਿਸੇ ਤਰੀਕੇ ਨਾਲ ਪ੍ਰੋਪਰ ਮਤਲਬ ਕਿ ਦਿਖਾਇਆ ਨਹੀਂ ਜਾਂਦਾ। ਜੋ ਲੇਡੀਜ਼ ਰੋਲ ਹੈ, ਉਹ ਲੇਡੀਜ਼ ਨੂੰ ਲੇਡੀਜ਼ ਹੀ ਰੋਲ ਕਰਨਾ ਚਾਹੀਦਾ ਹੈ। ਮੈਂ ਤਾਂ ਆਹੀ ਗੱਲ ਤੁਹਾਨੂੰ ਹੱਥ ਜੋੜ ਕੇ ਕਹੂੰਗਾ ਕਿ ਸਭ ਨੇ ਸਾਡਾ ਸਾਥ ਦੇਣਾ ਜੀ, ਸਾਡੀ ਕੁਰਾਲੀ ਸ਼ਹਿਰ ਨਿਵਾਸੀਆਂ ਨੇ ਸਾਥ ਦੇਣਾ ਜੀ।
ਧੰਨਵਾਦ ਜੀ।
ਅ, ਸ਼ੋਭਾ ਯਾਤਰਾ ਤੇ ਰਾਮਲੀਲਾ ਨਾਟਕ ਦੇ ਮੰਚਨ ਬਾਰੇ ਜਾਣਕਾਰੀ ਦਿਓ, ਅੱਜ ਪ੍ਰੈਸ ਕਾਨਫਰੰਸ ਕਰ ਰਹੇ ਹੋ।
जय श्री राम जी। सभी भाइयों को श्री रामलीला कमेटी की ओर से आप सभी का पहले धन्यवाद करता हूं और सभी शहर निवासियों से निवेदन करता हूं कि इक्कीस सितंबर से हमारी रामलीला का मंचन शुरू हो जा रहा है और उससे पहले दो सितंबर को मंगलवार के दिन हमारे भाई मनीष वर्मी जी, जो कि हनुमान जी का किरदार निभाते हैं, वो एक भव्य शोभा यात्रा, जो कि हम प्रभु जी का झंडा चढ़ाते हैं, तो उसके उपलक्ष्य में भव्य शोभा यात्रा का आयोजन किया जा रहा है श्री रामलीला कमेटी के द्वारा। मैं प्रधान गोपी राणा जी का और अपनी समस्त कमेटी का धन्यवाद करता हूं, जो कि बड़े ही अच्छे तरीके से इस बार हम मंचन करने जा रहे हैं। जैसा कि प्रधान जी ने आपको संक्षेप में बता ही दिया है। मैं सभी शहर निवासियों का एक बार फिर से धन्यवाद करना चाहता हूं। जय श्री राम।
ਅ, ਮਨੀਸ਼ ਜੀ, ਅੱਜ ਪ੍ਰੈਸ ਕਾਨਫਰੰਸ ਬਾਰੇ ਜਾਣਕਾਰੀ ਦਿਓ ਜੀ।
ਅ, ਸਭ ਦੇ ਭਰਾਵਾਂ ਨੂੰ ਪਹਿਲਾਂ ਤੇ ਪੂਰੇ ਸ਼ਹਿਰ ਨਿਵਾਸੀਆਂ ਨੂੰ ਪ੍ਰੈਸ ਕਾਨਫਰੰਸ ਦੇ ਦੌਰਾਨ ਸਾਰਿਆਂ ਨੂੰ ਜੈ ਸ਼੍ਰੀ ਰਾਮ। ਤੇ ਪ੍ਰੈਸ ਕਾਨਫਰੰਸ ਬੁਲਾਉਣ ਦਾ ਅੱਜ ਸਭ ਤੋਂ ਬੜਾ ਮੇਨ ਮੁੱਦਾ ਸੀਗਾ ਕਿ ਜੋ ਜੋ ਸਾਡੇ ਪ੍ਰੋਗਰਾਮ ਹੁਣ ਜਿਹੜੇ ਅਗਲੇ ਹਫਤੇ ਤੇ ਅਗਲੇ ਮਹੀਨੇ ਵਿੱਚ ਆ ਰਹੇ ਨੇ, ਅਸੀਂ ਪੂਰੇ ਸ਼ਹਿਰ ਨੂੰ ਇਹਦੇ ਥਰੂ ਅਸੀਂ ਸਭ ਨੂੰ ਇਨਵਾਈਟ ਕਰ ਸਕੀਏ, ਜਿਹਦੇ ਵਿੱਚ ਅੱਜ ਅਸੀਂ ਆਪਣੇ ਰਾਮਲੀਲਾ ਦਾ ਕਾਰਡ ਵੀ ਇਸ਼ੂ ਕੀਤਾ ਹੈ। ਤੇ ਪੂਰੇ ਸ਼ਹਿਰ ਦਾ ਪਿਛਲੇ ਡੇਢ ਦੋ ਮਹੀਨੇ ਤੋਂ ਸਾਡੇ ਗੋਪੀ ਰਾਣਾ ਜੀ ਤੇ ਪੂਰੀ ਟੀਮ ਸਾਡੀ ਪੂਰੇ ਸ਼ਹਿਰ ਵਿੱਚ ਕਲੈਕਸ਼ਨ ਕਰ ਰਹੀ ਹੈ ਤੇ ਅਸੀਂ ਆਪਣੀ ਪੂਰੀ ਕਮੇਟੀ ਵੱਲੋਂ ਸਾਰੇ ਸ਼ਹਿਰ ਨਿਵਾਸੀਆਂ ਦਾ ਧੰਨਵਾਦ ਕਰਦੇ ਹਾਂ ਕਿ ਅੱਜ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਮਿਲਿਆ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਵੱਧ ਚੜ੍ਹ ਕੇ ਸ਼ਹਿਰ ਨੇ ਸਾਡਾ ਬਹੁਤ ਸਹਿਯੋਗ ਦਿੱਤਾ।
ਅ, ਇਸ ਵਾਰ ਕਿਹਾ ਜਾ ਸਕਦਾ ਹੈ ਕਿ ਜੋ ਸ਼੍ਰੀ ਰਾਮਲੀਲਾ ਨਾਟਕ ਦਾ ਮੰਚਨ ਹੋਵੇਗਾ, ਉਹ ਬਹੁਤ ਵਧੀਆ ਤੇ ਵੱਖਰਾ ਹੋਵੇਗਾ?
ਬਿਲਕੁਲ ਜੀ, ਅਸੀਂ ਇਹ ਯਕੀਨ ਦਿਲਾਉਂਦੇ ਹਾਂ ਕਿ ਪੂਰੇ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਨਾਲ ਤੇ ਸਾਡੀ ਪੂਰੀ ਟੀਮ ਤੇ ਜਿੰਨੇ ਸਾਡੇ ਕਲਾਕਾਰ ਭਰਾ ਨੇ, ਪੂਰੇ ਪੰਦਰਾਂ ਵੀਹ ਦਿਨ ਹੋ ਚੁੱਕੇ ਸਾਡੀ ਰਿਹਰਸਲ ਸ਼ੁਰੂ ਹੋਈ ਨੂੰ ਤੇ ਵੀਹ ਤਰੀਕ ਤੱਕ ਸਾਡੀ ਹਾਲੇ ਵੀਹ ਪੱਚੀ ਦਿਨ ਰਿਹਰਸਲ ਹੋਰ ਚੱਲੇਗੀ ਤੇ ਇੱਕੀ ਤਾਰੀਖ ਤੋਂ ਕ੍ਰਿਸ਼ਨਾ ਮੰਡੀ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅਸੀਂ ਪੂਰੀ ਇਮਾਨਦਾਰੀ ਨਾਲ ਤੇ ਪੂਰੀ ਸ਼ਰਧਾ ਨਾਲ ਤੇ ਆਪਣੇ ਆਪਣੇ ਰੋਲ ਅਦਾ ਕਰਨਗੇ। ਜੋ ਸਾਡੀ ਮਿਹਨਤ ਹੈ, ਸਾਡੇ ਬੱਚਿਆਂ ਦੀ ਮਿਹਨਤ ਹੈ, ਪੂਰੇ ਸ਼ਹਿਰ ਨਿਵਾਸੀ ਦੇਖਣਗੇ।
ਕੀ ਅਪੀਲ ਕੀ ਕਰਦੇ ਹੋ ਸ਼ਹਿਰ ਵਾਸੀਆਂ ਨੂੰ?
ਬਸ ਇਹੀ ਅਪੀਲ ਕਰਦੇ ਹਾਂ ਜੀ, ਪੂਰੀ ਫੈਮਿਲੀ ਨਾਲ ਵੱਧ ਚੜ੍ਹ ਕੇ ਸਾਡਾ ਸਹਿਯੋਗ ਦੇਣ ਤੇ ਦੂਸਰੀ ਗੱਲ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਆਓ। ਅਸੀਂ ਹਰ ਵਾਰ ਇਹ ਗੱਲ ਨੂੰ ਬਾਰ-ਬਾਰ ਬਾਰ-ਬਾਰ ਅਪੀਲ ਕਰਦੇ ਹਾਂ। ਇਹਦਾ ਇਹ ਸਾਨੂੰ ਬਹੁਤ ਬੈਨੀਫਿਟ ਵੀ ਮਿਲਿਆ ਕਿ ਕਈ ਨਵੇਂ ਪਨੀਰੀ, ਨਵੇਂ ਬੱਚੇ ਸਾਡੇ ਨਾਲ ਜੁੜੇ ਵੀ ਨੇ। ਇਸ ਸਾਲ ਹੀ ਸਾਡੇ ਕੋਲ ਬਹੁਤ ਨਵੇਂ ਬੱਚੇ ਰੋਲ ਲਈ ਆਏ ਨੇ, ਜਿਸ ਦੀ ਸਾਨੂੰ ਬਹੁਤ ਖੁਸ਼ੀ ਹੈ।
ਸਰ, ਗੱਲ ਕੀਤੀ ਗਈ ਹੈ ਕਿ ਲੜਕੀਆਂ ਦੀ ਆਮਦ ਹੈ ਜਿਹੜੀ ਉਹ ਵਧਾਈ ਜਾਏਗੀ ਇਸ ਵਾਰ। ਜਿਹੜੇ ਕਿਰਦਾਰ ਨੇ, ਲੇਡੀਜ਼ ਕਿਰਦਾਰ ਨੇ, ਉਹ ਲੇਡੀਜ਼ ਲੜਕੀਆਂ, ਬੱਚੀਆਂ ਜਾਂ ਅ, ਭੈਣਾਂ ਦੁਆਰਾ ਨਿਭਾਏ ਜਾਣਗੇ।
ਹਾਂਜੀ,
ਅ, ਤੇ ਦੂਸਰੀ ਗੱਲ ਇਹ ਹੈ ਕਿ ਉਹ ਥੀਏਟਰ ਤੋਂ ਚੰਡੀਗੜ੍ਹ ਤੋਂ ਇੱਥੇ ਬੁਲਾਏ ਜਾਣਗੇ। ਕੀ ਗੱਲ ਕੁਰਾਲੀ ਦੀਆਂ ਬੱਚੀਆਂ ਦੇ ਵਿੱਚ ਉਹ ਉਸ ਤਰ੍ਹਾਂ ਦਾ ਆਰਟਿਸਟ ਨਹੀਂ ਲੱਭਦਾ ਜਾਂ ਫਿਰ ਉਹ ਕਿ- ਕਿਤੇ ਨਾ ਕਿਤੇ ਇਨਸਿਕਿਉਰ ਫੀਲ ਕਰਦੀਆਂ ਨੇ ਕਿ ਉਸ ਫੀਲਡ ਦੇ ਵਿੱਚ ਆਉਣ ਦੇ ਲਈ, Not only ਇਨ ਇਹ ਰਾਮਲੀਲਾ ਮੰਚ, ਕਿਤੇ ਵੀ ਹੋਰ ਫੀਲਡ ਦੇ ਵਿੱਚ ਜਾਣ ਦੇ ਲਈ?
ਬਿਲਕੁਲ।
ਇਸ ਦਾ ਸਭ ਤੋਂ ਬੜਾ ਕਾਰਨ ਮੈਂ ਇਹ ਸਮਝਦਾ ਕਿ ਥੋੜ੍ਹੇ ਅਸੀਂ ਅਵੇਅਰ ਘੱਟ ਹੈ ਜੀ।
ਹੂੰ
ਸਾਡੇ ਪੇਰੈਂਟਸ ਹੈ ਜਿਹੜੇ, ਉਹ ਸ਼ਾਇਦ, ਹਾਲਾਂਕਿ ਅਸੀਂ ਪੂਰੀ ਰਾਮਲੀਲਾ ਦੀ ਟੀਮ ਹੈ, ਇੱਕ ਭਾਈਆਂ ਵਾਂਗਰ ਸਾਡਾ ਸਹਿਯੋਗ ਹੈ ਔਰ ਜੋ ਬੇਟੀ ਸਾਡੇ ਨਾਲ ਇਸ ਵਾਰ ਜੁੜੀ ਹੈ, ਅਸੀਂ ਉਸ ਨੂੰ ਵੀ ਔਰ ਉਸ ਦੇ ਥਰੂ ਇਹ ਮੈਸੇਜ ਵੀ ਦੇਣਾ ਚਾਹੂੰਗੇ ਕਿ ਅਸੀਂ ਜੋ ਅੱਜ ਤੱਕ ਰਾਮਲੀਲਾ ਹੁਣ ਤੱਕ ਕਰਦੇ ਆ ਰਹੇ ਹਾਂ, ਉਸ ਦੇ ਵਿੱਚ ਜਿੰਨਾ ਕੁ ਹੋ ਸਕਿਆ ਅਸੀਂ ਹੋਰ ਸਾਫ਼ ਸੁਥਰਾ ਉਸ ਨੂੰ ਬਣਾਉਣ ਦੀ ਕੋਸ਼ਿਸ਼ ਕਰੀਏ, ਤਾਂ ਕਿ ਉਸ ਲੜਕੀ ਨੂੰ ਦੇਖ ਕੇ ਬਾਕੀ ਹੋਰ ਬੱਚੇ ਵੀ ਇੰਸਪਾਇਰ ਹੋ ਕੇ ਸਾਡੀ ਰਾਮਲੀਲਾ ਦੇ ਮੰਚ ਦੇ ਨਾਲ ਜੁੜਨ।
ਬਿਲਕੁਲ। ਹੂੰ
ਮੈਂ ਇੱਕ ਰਾਮਲੀਲਾ ਦਾ ਮੰਚ ਨਹੀਂ ਕਹਿ ਰਿਹਾ, ਜਿਸ ਤਰ੍ਹਾਂ ਕਿ ਤੁਹਾਡਾ ਕੁਐਸਚਨ ਹੈ ਕਿ ਹਰ ਕੋਈ ਵੀ ਐਕਟੀਵਿਟੀ ਹੈ ਤਾਂ ਸਾਨੂੰ ਬੇਟੀਆਂ ਔਰ ਬੇਟਿਆਂ ਦੇ ਵਿੱਚ ਇਹ ਫਰਕ ਨਹੀਂ ਕਰਨਾ ਚਾਹੀਦਾ, ਕਿਉਂਕਿ ਉਹ ਵੀ ਆਰਟਿਸਟ ਹੈ।
ਬਿਲਕੁਲ। ਹੂੰ
ਦੇਖੋ, ਫਿਲਮਾਂ ਤੱਕ ਸਾਡੀਆਂ ਬੇਟੀਆਂ ਕੰਮ ਕਰਦੀਆਂ, ਭੈਣਾਂ ਕੰਮ ਕਰਦੀਆਂ, ਤਾਂ ਇਹ ਚੀਜ਼ ਨੂੰ ਮੈਂ ਵੀ ਕਹਾਂਗਾ ਕਿ ਹਾਂ, ਅਗਰ ਕੁਰਾਲੀ ਸ਼ਹਿਰ ਦੀ ਬੇਟੀਆਂ ਵੀ ਸਾਡੇ ਮੰਚ ਨਾਲ ਜੁੜਨਾ ਚਾਹੁੰਦੀਆਂ ਤਾਂ ਮੋਸਟ welcome.
ਬਿਲਕੁਲ। ਅ, ਬਹੁਤ ਜਗ੍ਹਾ ਆਪਾਂ ਦੇਖਿਆ ਹੈ ਤੇ ਅਕਸਰ ਵੀਡੀਓ ਵਾਇਰਲ ਹੁੰਦੀਆਂ ਨੇ ਕਿ ਇੱਕ ਧਾਰਮਿਕ ਸਟੇਜ ਦੇ ਉੱਤੇ ਕਿਤੇ ਨਾ ਕਿਤੇ ਜਿਹੜੇ ਫਿਲਮੀ ਗਾਣੇ ਨੇ ਉਹ ਪਿਕਚਰਾਈਜ਼ ਕੀਤੇ ਜਾਂਦੇ ਨੇ ਤੇ ਉਹ ਅ, ਕਾਫੀ ਔਡ ਜਿਹਾ ਵੀ ਲੱਗਦਾ ਹੈ, ਚੰਗਾ ਨਹੀਂ ਲੱਗਦਾ, ਲੋਕੀ ਪਸੰਦ ਵੀ ਨਹੀਂ ਕਰਦੇ।
ਹਾਂਜੀ, ਸਾਡੇ ਮੰਚ ਪਰ ਐਸਾ ਕੁਛ ਨਹੀਂ ਹੈ ਜੀ।
ਹੂੰ
ਅਸੀਂ ਜੋ ਸ਼੍ਰੀ ਪ੍ਰਭੂ ਰਾਮ ਦੇ ਹੀ ਜੋ ਬਹਿਰੇ ਤਬੀਲ ਜਿਸ ਨੂੰ ਅਸੀਂ ਬੋਲਦੇ ਹਾਂ, ਉਸੀ ਦਾ ਹੀ ਅਸੀਂ ਕਿਰਦਾਰ, ਉਸੀ ਦੇ ਨਾਲ ਅਟੈਚ ਹੋ ਕੇ ਹੀ ਅਸੀਂ ਕੰਮ ਕਰਦੇ ਹਾਂ। ਸਾਡੇ ਵੱਲੋਂ ਕੋਈ ਵੀ ਐਸਾ ਕੋਈ ਗਾਣਾ ਜਾਂ ਕੋਈ ਇਸ ਤਰ੍ਹਾਂ ਦੀ ਉਹ ਨਹੀਂ ਹੋਏਗੀ ਕਿ ਜਿਸ ਦੇ ਨਾਲ ਕਿਸੇ ਮਨ ਨੂੰ ਜਾਂ ਭਾਵਨਾ ਨੂੰ ਠੇਸ ਪਹੁੰਚੇ।
Thank you sir.